ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜੈਤੋ ਵੱਲ ਨੂੰ ਜਦੋਂ ਆਉਣੇ ਆ ਤਾਂ ਮੇਨ ਸੜਕ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ, ਨਾਲ ਦਾ ਪਿੰਡ ਇਹਦੇ ਮੱਤਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਆਉਂਦੀਆਂ, ਹੀਫਰ ਹੁੰਦੀਆਂ ਵਿਕਰੀ ਵਾਲੀਆਂ। ਪੰਜ ਨਗ ਆ ਅੱਜ ਦੀ ਵੀਡੀਓ ਦੇ ਵਿੱਚ, ਤਿੰਨ ਵਹਿੜਾਂ ਥੋੜਾ ਵੱਡੀ ਉਮਰ ਦੇ ਵਿੱਚ, ਥੋੜੀ ਸੰਭਾਲ ਦੇ ਨਾਲ ਤੁਸੀਂ ਇਹਨਾਂ ਦੀ AI ਕਰਾ ਲਓਗੇ, ਛੇਤੀ ਗੱਭਣ ਹੋਣ ਜੋ। ਤੇ ਦੋ ਵੱਛੀਆਂ ਛੋਟੀਆਂ, ਦੋ ਬੱਚੇ ਨੇ। ਸੋ ਟੋਟਲ ਪੰਜ ਨਗ, ਤੁਸੀਂ ਜਿਹੜਾ ਨਗ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰ ਲਿਓ ਆ ਕੇ। ਭਾਵੇਂ ਕੀਮਤ ਘੱਟ ਵਾਲਾ ਪਸ਼ੂ ਆ ਤੇ ਭਾਵੇਂ ਜ਼ਿਆਦਾ ਵਾਲਾ, ਤੁਸੀਂ ਸਾਂਭਣਾ ਹੈ, ਉਹਦੇ ਚੋਂ ਤੁਸੀਂ ਰਿਜ਼ਲਟ ਲੈਣਾ ਹੈ, ਉਹਦੇ ਚੋਂ ਤੁਸੀਂ ਜਿਹੜਾ ਪ੍ਰੋਫਿਟ ਕਮਾਉਣਾ ਹੁੰਦਾ, ਤਾਂ ਜ਼ਰੂਰੀ ਹੁੰਦਾ ਵੀ ਪਸ਼ੂ ਉਹਦੀ ਤਸੱਲੀ ਕਰਕੇ ਖਰੀਦਿਆ ਜਾਵੇ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਪਹਿਲਾਂ ਛੋਟੇ ਬੱਚਿਆਂ ਤੋਂ ਸ਼ੁਰੂਆਤ ਕਰਾਂਗੇ, ਉਹ ਤੋਂ ਬਾਅਦ ਤਿੰਨ ਵੱਡੀਆਂ ਵਹਿੜਾਂ ਦਿਖਾ ਦਿੰਦੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਪੰਜ ਵਹਿੜਾਂ ਅੱਜ ਆਪਣੇ ਕੋਲ, ਦੋ ਛੋਟੇ ਬੱਚੇ ਆ।
ਹਾਂਜੀ ਬਾਈ। ਹਾਂਜੀ।
ਕੀ ਕੀਮਤ ਰਹੂਗੀ ਇਹਨਾਂ ਦੀ?
ਇਹਨਾਂ ਦਾ 20,000 ਰੁਪਇਆ ਬਾਈ।
10-10 ਹੀ ਸਮਝ ਲੇ ਬੰਦਾ ਜਾਂ ਮੌਕੇ ਤੇ?
ਉਹ ਚਲੋ ਇਕੱਠੀਆਂ ਲੈ ਲਓ ਤਾਂ ਹੋਰ ਘੱਟ ਦੇ ਦਾਂਗੇ ਆਪਾਂ, ਹਨਾ।
ਠੀਕ ਹੈ।
ਜਿਵੇਂ ਹੁਣ ਆਹ ਵੱਛੀ ਬਾਈ ਘੱਟ ਵਾਲੀ ਆ, ਵੱਧ ਵਾਲੀ ਆ, ਫਿਰ ਇਕੱਠੀਆਂ ਦਾ ਔਖਾ ਹੋ ਜਾਂਦਾ।
20,000 ਰੁਪਏ ਊਂ ਜੋੜੇ ਦੀ ਡਿਮਾਂਡ।
ਹਾਂਜੀ।
ਤੋਰ ਦੇ ਕੇ ਕਰਕੇ। ਦੋਸਤੋ, ਡਿਮਾਂਡ ਜੋੜੇ ਦੀ 20,000 ਹੈ। ਇਕੱਠੀਆਂ ਖਰੀਦਦੇ ਹੋ ਤਾਂ ਮਾਣ ਤਾਨ ਹੋ ਜਾਊਗਾ ਵਿੱਚੋਂ, ਕੁਛ ਰੇਟ ਬਾਈ ਕਹਿੰਦਾ ਮੈਂ ਘਟਾ ਦੂੰਗਾ। ਕੱਲੀ ਕੱਲੀ ਖਰੀਦਣੀ ਹੈ ਤਾਂ ਡੱਬੀ ਥੋੜਾ ਉਹ ਦੂਜੀ ਨਾਲੋਂ ਕੋਈ 1000 1500 ਵੱਧ ਰੇਟ 'ਚ ਮਿਲ ਜੂਗੀ ਤੇ ਜਿਹੜੀ ਕਾਲੀ ਹੈ ਵੱਛੀ ਉਹ ਥੋੜੀ ਸਸਤੀ ਮਿਲ ਜੂ। ਹੈ ਛੋਟੀ ਉਮਰ ਦੇ ਬੱਚੇ, ਸਾਂਭ ਲਓਗੇ ਤਾਂ ਚੰਗੀਆਂ ਗਾਵਾਂ ਬਣ ਜਾਣਗੀਆਂ। ਇਹਦਾ ਵੀ ਤੁਸੀਂ ਢਾਂਚਾ ਦੇਖ ਲਓ, ਅਜੇ ਬੱਚਾ ਹੀ ਹੈ, ਥੋੜਾ ਟਾਈਮ ਪਹਿਲਾਂ ਹੀ ਸਿੰਗ ਦਾਗੇ ਹੈ, ਛੋਟੀ ਉਮਰ ਬਿਲਕੁਲ ਇਹਦੀ ਦਿਸਦੀ ਹੈ। ਰੰਗ ਸੋਹਣਾ ਹੈ, ਢਾਂਚਾ ਸੋਹਣਾ ਹੈ। ਬੰਨ ਲਾ ਬਈ। ਸਬਰ ਜਿਹੜਾ ਵੀਰ ਕਰ ਸਕਦਾ ਉਹ ਖਰੀਦੂ, ਕਿਉਂਕਿ ਹਜੇ ਇਹਨਾਂ ਨੇ ਟਾਈਮ ਲੈਣਾ ਹੈ। ਤੁਸੀਂ ਇਹ ਮੰਨ ਲਓ ਵੀ 7-8 ਮਹੀਨੇ ਤੁਹਾਨੂੰ ਇਹਨਾਂ ਨੂੰ ਪੂਰਾ ਸਾਂਭਣਾ ਪੈਣਾ ਹੈ ਗੱਭਣ ਕਰਾਉਣ ਵਾਸਤੇ, ਕਿਉਂਕਿ ਹਜੇ ਛੋਟੀ ਉਮਰ ਦੇ ਬੱਚੇ ਹੈ। ਬਲੈਕ ਰੰਗ ਦੇ ਵਿੱਚ ਦੱਸੋ ਗਾਂ ਵੱਛੀ ਜਿਹੜੀ ਤੁਹਾਨੂੰ ਦਿਖਾਉਣੇ ਆ, ਸਾਰੀ ਬਲੈਕ ਹੈ। ਬਾਕੀ ਤੋਰੂਗਾ ਬਾਈ ਤਾਂ ਸਟਰਕਚਰ ਸਮਝ ਚ ਆ ਜਾਊਗਾ। ਇਹ ਆਮ ਤੌਰ ਤੇ HF ਦੇ ਜਦੋਂ ਜਰਸੀ ਸੀਮਨ ਲਵਾਇਆ ਜਾਂਦਾ ਤਾਂ ਕਈ ਵਾਰ ਇਦਾਂ ਦੇ ਬੱਚੇ ਪੈਦਾ ਹੋ ਜਾਂਦੇ ਆ, ਕਿਉਂਕਿ ਮੱਥੇ 'ਚ ਟੋਆ ਵੀ ਤੁਸੀਂ ਦੇਖੋਗੇ ਪੈਂਦਾ। ਢਾਂਚਾ ਸੋਹਣਾ, ਘੱਟ ਸਾਂਭ ਵਾਲੇ ਵੀਰ ਕੋਲੋਂ ਆਈ ਹੈ। ਸਟਰਕਚਰ ਉੱਤੋਂ ਹੱਡਾਂ ਪੈਰਾਂ ਦੀ ਖੁੱਲੀ ਹੈ, ਪਰ ਡੀਵਰਮਿੰਗ ਪਹਿਲਾਂ ਕਰਨੀ ਪਊਗੀ, ਉਦੋਂ ਬਾਅਦ ਚ ਪ੍ਰੋਪਰ ਫੀਡ ਤੇ ਪਾਲੋਗੇ। ਸੋ ਖੜਨੀ ਖੁੜਨੀ ਸੋਹਣੀ ਹੈ ਵੱਛੀ ਦੀ। ਦੱਸੋ 20,000 ਚ ਛੋਟੀਆਂ ਵੱਛੀਆਂ ਦਾ ਜੋੜਾ, ਇਹ ਡਿਮਾਂਡ ਹੈ।
ਫਿਕਸ ਨਹੀਂ ਰੇਟ, ਮਤਲਬ ਤੁਸੀਂ ਗੱਲਬਾਤ ਕਰੋਗੇ ਤੁਹਾਡਾ ਮਾਨਤਾਨ ਵਿੱਚੋਂ ਹੋਊਗਾ। ਇਹ ਤੋਂ ਬਾਅਦ ਚ ਇੱਕ ਵੱਡੀ ਵੱਛੀ, ਕੱਦ ਕਾਠ ਵੀ ਚੰਗਾ, ਲੰਬਾਈ ਚੰਗੀ ਹੈ। ਲਖਵੀਰ, ਦੰਦੋਂ ਕਿਵੇਂ ਵੱਛੀ ਬਾਈ?
ਬਾਈ ਇਹ ਖੀਰੀ ਹੈ, ਦਿਖਾ ਦਾਂਗੇ ਆਪਾਂ।
ਠੀਕ ਹੈ, ਤੋਰੀਂ ਇਹਨੂੰ। ਇਹ ਰੇਟ ਕੀ ਰਹੂਗਾ ਇਹਨਾਂ ਦਾ?
ਇਹਨਾਂ ਤਿੰਨਾਂ ਦਾ 65,000 ਰੁਪਏ ਬਾਈ।
ਲਿਆ। ਸੋ ਦੋਸਤੋ, ਤਿੰਨ ਵੱਛੀਆਂ 65,000 ਰੁਪਏ ਚ ਮਿਲਣਗੀਆਂ ਵੱਡੀਆਂ। ਟੋਟਲ ਪੰਜ ਵੱਛੀਆਂ 85,000 ਦੇ ਵਿੱਚ। ਉਹ ਬਾਕੀ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਹੜਾ ਨਗ ਪੜਤੇ ਚ ਪੈਂਦਾ ਹੈ। ਦੰਦ ਇਹਦੇ ਆਪਾਂ ਦੇਖ ਲਾਂਗੇ, ਵੈਸੇ ਖੀਰੀ ਬਾਈ ਨੇ ਦੱਸਿਆ, ਖੀਰੀ ਦੱਸਿਆ ਤਾਂ ਹੋਊਗੀ ਵੀ ਖੀਰੀ, ਕਿਉਂਕਿ ਇਹ ਝੂਠ ਨਹੀਂ ਚੱਲਦਾ ਹੁੰਦਾ। ਬਹੁਤ ਸੋਹਣੇ ਦੰਦ, ਹਜੇ ਕੋਈ ਵਿਰਲ ਨਹੀਂ ਦੰਦਾਂ ਦੇ ਵਿੱਚ। ਕੱਦ ਕਾਠ ਹੋਰ ਕਰੂਗੀ, ਥੋੜੀ ਸਾਂਭਣੀ ਇਹ ਵੀ ਪਊਗੀ ਤੇ ਤੁਸੀਂ ਇਹਨੂੰ 2 ਮਹੀਨਿਆਂ ਦੇ ਵਿੱਚ ਦੀ ਢਾਈਆਂ ਚ ਗੱਭਣ ਕਰਾ ਸਕਦੇ ਹੋ। ਬੰਦ ਬਈ। ਸੋ ਇਹ ਖੀਰੀ ਵੱਛੀ ਹੈ, 65,000 ਚ ਤਿੰਨ ਵੱਡੀਆਂ ਵੱਛੀਆਂ ਤੁਹਾਨੂੰ ਮਿਲਣਗੀਆਂ।
ਇਹ ਦੋਨੇ ਹੁਣੀ ਆਈਆਂ ਸੀ ਬਈ, ਤਾਂ ਕਰਕੇ ਉੱਪਰ ਇਹ ਕਰਦੀ ਹੈ ਇਹ।
ਠੀਕ ਹੈ।
ਆਹ ਦੋ ਦੰਦ ਆ ਬਾਈ।
ਓਕੇ, ਸੋ ਇਹ ਦੋ ਦੰਦ ਵੱਛੀ ਹੈ ਦੋਸਤੋ। ਡਿਮਾਂਡ ਤੁਹਾਨੂੰ ਇਕੱਠੀ ਦੱਸ ਹੀ ਦਿੱਤੀ ਹੈ। ਇੱਕ ਇੱਕ ਨਗ ਵੀ ਖਰੀਦ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਜਿਹੜਾ ਨਗ ਤੁਹਾਨੂੰ ਚੰਗਾ ਲੱਗਦਾ, ਕਨਫਰਮ ਦੋ ਦੰਦ ਆ, ਬਾਕੀ ਦੰਦ ਦੋਵੇਂ ਖੜੇ ਆ। ਠੀਕ ਹੈ ਬਾਈ। ਡੱਬੀ ਵੱਛੀ, ਰੰਗ ਪ੍ਰਿੰਟ ਸੋਹਣਾ ਹੈ। ਘੁਮਾ ਲਾ ਅੱਗੋਂ ਲਖਵੀਰ ਇਹਨੂੰ। ਚਾਰ ਹੀ ਥਣ ਹੈ, ਥਣ ਬਿੱਥੀ ਦੇ ਉੱਤੇ ਹੈ।
ਇਹ ਵੀ ਬਾਈ ਖੀਰੀ ਹੈ, ਇਹਦੇ ਆਪਾਂ ਵਿੱਚ ਹੀ ਬੰਨੀ ਦੀ ਦਿਖਾ ਦਿੰਦੇ।
ਠੀਕ ਹੈ, ਕਨਫਰਮ ਹੈ ਦੋਸਤੋ ਖੀਰੀ। ਤੋਰੀਂ ਬਈ। ਢਾਂਚਾ ਦੇਖਿਓ ਦੋਸਤੋ ਵੱਛੀ ਦਾ, ਲਗਰ ਵਾਂਗੂ ਵਧੀ ਵੀ, ਫੁੱਲ ਉੱਚੀ ਲੰਬੀ ਵੈੜ, ਸਿੱਧੀਆਂ ਲੱਤਾਂ ਹੈ। ਜਦੋਂ ਤੁਰੂ ਉਦੋਂ ਤੁਹਾਨੂੰ ਦਿਸੂ ਥੋੜਾ, ਬਾਈ ਦੱਸਦਾ ਵੀ ਆਈ ਹੋਣੀ ਹੈ। ਹਾਈਟ ਲੈਂਥ ਦੇ ਹਿਸਾਬ ਤੇ ਸੰਭਾਲ ਤਾਂ ਥੋੜੀ ਵੱਧ ਕਰਨੀ ਪਊਗੀ ਹਜੇ, ਕਿਉਂਕਿ ਓਨਾ ਬਾਡੀ weight ਨਾ ਇਹਦੇ ਕੱਦ ਕਾਠ ਦੇ ਹਿਸਾਬ ਤੇ ਹੋਣਾ ਚਾਹੀਦਾ ਸੀ। ਪਰ ਨਾਲ ਇਹ ਵੀ ਗੱਲ ਆ ਵੀ ਜੇ ਚੰਗੀ ਸਾਂਭ ਤਾਂ ਬਹੁਤ ਤਕੜੀ ਗਾਂ ਹੋਣੀ। ਦੇਖੋ ਇਹਦਾ ਢਾਂਚਾ, ਤੁਸੀਂ ਫੇਸ ਇਹਦਾ ਦੇਖ ਸਕਦੇ ਹੋ ਸੋਹਣਾ। ਬੰਨ੍ਹ ਦੇ ਬਾਈ ਲਖਵੀਰ। ਸੋ ਇਹ ਪੰਜ ਵੱਛੀਆਂ ਅੱਜ ਤੁਹਾਨੂੰ ਵੀਡੀਓ 'ਚ ਦਿਖਾਉਣੀਆਂ ਸੀ ਤੇ ਪੰਜੇ ਹੀ ਦਿਖਾਤੀਆਂ। 85,000 ਪੰਜਾਂ ਦੀ ਡਿਮਾਂਡ ਹੈ। ਵੱਡੀਆਂ ਤਿੰਨ ਖਰੀਦਦੇ ਹੋ ਤਾਂ 65,000 ਚ, ਛੋਟੀਆਂ ਦੋ ਅਲੱਗ ਖਰੀਦਦੇ ਹੋ ਤਾਂ 20,000 ਚ। ਸੋ ਬਾਕੀ ਜਿਹੜਾ ਨਗ ਤੁਹਾਡੇ ਲੋਟ ਆਉਂਦਾ, ਤੁਹਾਨੂੰ ਜੱਚਦਾ, ਉਹਦੇ ਥਣ ਤੁਸੀਂ ਪਾਸ ਕਰ ਲਿਓ, ਦੰਦ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੇ ਹਾਂ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।